ਅਰਵਿੰਦ ਕੇਜਰੀਵਾਲ ਦੇ ਲਈ ਅੱਜ ਨਵੀਂ ਖਤਰੇ ਦੀ ਘੰਟੀ ਵੱਜੀ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਅਤੇ ਰਾਜ਼ਦਾਰ ਇੱਕ ਵਿਅਕਤੀ ਨੂੰ ਦਿੱਲੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਹੈ। ਪੂਰਾ ਮਾਮਲਾ ਕੀ ਹੈ, ਇਹ ਵਿਅਕਤੀ ਕੌਣ ਹੈ, ਇਸ ਕੋਲੇ ਆਖਰ ਰਾਜ ਕਿਹੜੇ ਨੇ? ਸੋ ਉਹਨਾਂ ਗ੍ਰਿਫਤਾਰੀ ਦੇ ਉੱਪਰ, ਗ੍ਰਿਫਤਾਰੀ ਤੋਂ ਬਾਅਦ ਤੋਂ ਬਣਨ ਵਾਲੀ ਸੁਨੇਹੇ ਦੇ ਉੱਪਰ ਗੱਲਬਾਤ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਸ ਗ੍ਰਿਫਤਾਰੀ ਤੋਂ ਬਾਅਦ ਪੀਐਮ ਮੋਦੀ ਨੂੰ ਸਿੱਧੀ ਚੁਣੌਤੀ ਦਿੱਤੀ ਗਈ ਹੈ। ਕੱਲ ਦਾ ਸਮਾਂ ਬੰਨ ਦਿੱਤਾ ਗਿਆ ਹੈ ਤੇ ਕੱਲ ਅਰਵਿੰਦ ਕੇਜਰੀਵਾਲ ਦਿੱਲੀ ਦੇ ਵਿੱਚ ਕੁਝ ਵੱਡਾ ਕਰਨ ਜਾ ਰਹੇ ਨੇ। ਆਖਰ ਉਹ ਵੱਡਾ ਕੀ ਕਰਨ ਜਾ ਰਹੇ ਨੇ ਤੇ ਉਹਨਾਂ ਦਾ ਸਾਥ ਕੱਲ ਕੌਣ-ਕੌਣ ਦੇਵੇਗਾ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਪੰਜਾਬ ਦੀ Aam Aadmi Party ਦੀਆਂ ਮੁਸ਼ਕਲਾਂ ਵੀ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਕਿਸਾਨਾਂ ਦੀ ਘੇਰਾਬੰਦੀ ਤੋਂ ਬਾਅਦ ਹੁਣ ਦੋ ਹੋਰ ਜਥੇਬੰਦੀਆਂ ਦੇ ਵੱਲੋਂ ਸਿੱਧਾ ਐਲਾਨ ਕਰ ਦਿੱਤਾ ਗਿਆ ਹੈ, ਵਿਰੋਧ ਦਾ ਐਲਾਨ ਕੀਤਾ ਗਿਆ ਹੈ। ਕਿਹੜੀਆਂ ਜਥੇਬੰਦੀਆਂ ਨੇ ਤੇ ਕਿਹੜੇ ਕਾਰਨਾਂ ਕਰਕੇ ਹੁਣ Aam Aadmi Party ਨੂੰ ਉਹ ਘੇਰਨ ਜਾ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਘੇਰਨ ਜਾ ਰਹੀਆਂ ਨੇ ਤੇ ਇਹ ਜਥੇਬੰਦੀਆਂ ਕਿਹੜੀਆਂ ਨੇ, ਇਹਨਾਂ ਦਾ ਇੰਪੈਕਟ ਆਉਣ ਵਾਲੀਆਂ ਵੋਟਾਂ ਦੇ ਦੌਰਾਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, Aam Aadmi Party ਦੇ ਸਿਤਾਰੇ ਕੁਝ ਜ਼ਿਆਦਾ ਹੀ ਗਰਦਿਸ਼ 'ਚ ਲੱਗ ਰਹੇ ਨੇ। ਕੱਲ ਈਡੀ ਦੇ ਵੱਲੋਂ ਡਬਲ ਅਟੈਕ ਕੀਤਾ ਜਾਂਦਾ ਹੈ, ਡਬਲ ਝਟਕਾ ਦਿੱਤਾ ਜਾਂਦਾ ਹੈ। ਸੋ ਇੱਕ ਪਾਸੇ ਤਾਂ ਈਡੀ ਦੇ ਵੱਲੋਂ ਇਹਨਾਂ ਨੂੰ ਤੇ ਦੂਸਰੇ ਪਾਸੇ ਪਾਰਟੀ ਨੂੰ ਗਾਹਾਂ ਪਾਰਟੀ ਬਣਾ ਲਿਆ ਗਿਆ। ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਹੈ, Aam Aadmi Party ਵੀ ਲਪੇਟੇ 'ਚ ਲੈ ਲਈ ਗਈ ਹੈ। ਤੇ ਦੂਸਰੇ ਪਾਸੇ ਅੱਜ ਇੱਕ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਉਹਨਾਂ ਦੇ ਰਾਜਦਾਰ ਯਾਨੀ ਕਿ vibhav ਕੁਮਾਰ, ਜੋ ਕਿ ਨਿੱਜੀ ਸਹਾਇਕ ਨੇ, ਉਹਨਾਂ ਦੇ ਪੀਏ ਨੇ, ਉਹਨਾਂ ਨੂੰ ਦਿੱਲੀ ਪੁਲਿਸ ਦੇ ਵੱਲੋਂ ਅੱਜ ਸੀਐਮ ਹਾਊਸ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਆਖਰ ਪੂਰਾ ਮਾਮਲਾ ਕੀ ਹੈ ਤੇ ਇਹ ਮਾਮਲੇ ਦੀਆਂ ਕੜੀਆਂ ਕੀ ਹੁਣ ਸੀਐਮ ਹਾਊਸ ਦੇ ਨਾਲ ਜੁੜਨਗੀਆਂ? ਕੀ ਅਰਵਿੰਦ ਕੇਜਰੀਵਾਲ ਜਾਂ ਫਿਰ Aam Aadmi Party ਦੇ ਲਈ ਕੋਈ ਵੱਡੀ ਮੁਸੀਬਤ, ਵੱਡੀ ਖਤਰੇ ਦੀ ਘੰਟੀ ਵੱਜਣ ਜਾ ਰਹੀ ਹੈ? ਕਿਵੇਂ ਦੇਖ ਰਹੇ ਹੋ ਪੂਰੇ ਮਾਮਲੇ ਨੂੰ ਤੇ ਮਾਮਲਾ ਕੀ ਹੈ ਪੂਰਾ ਇਹ?
ਦੇਖੋ ਲਖਵਿੰਦਰ ਜੀ, ਇਹ ਤੇਰਾਂ ਮਈ ਦੀ ਘਟਨਾ ਹੈ। ਅਸਲ ਦੇ ਵਿੱਚ ਇੱਥੋਂ ਸ਼ੁਰੂ ਹੋਇਆ ਸਾਰਾ ਕੰਮ। ਸਵਾਤੀ ਮਾਲੀਵਾਲ ਜੀ ਜਿਹੜੇ ਪਹਿਲਾਂ ਵਿਮਨ ਕਮਿਸ਼ਨ ਦੇ ਆਪ ਵੱਲੋਂ ਚੇਅਰਮੈਨ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਰਾਜ ਸਭਾ ਦੇ ਮੈਂਬਰ ਬਣਾ ਦਿੱਤਾ ਗਿਆ ਸੀ। ਉਹ ਜਦੋਂ ਕੇਜਰੀਵਾਲ ਗ੍ਰਿਫਤਾਰ ਹੋਏ ਨੇ, ਉਹ ਆਊਟ ਆਫ ਕੰਟਰੀ ਸੀ। ਉਹ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਮਿਲਣ ਦੀ ਕੋਸ਼ਿਸ਼ ਕੀਤੀ ਕੇਜਰੀਵਾਲ ਨੂੰ। ਉਹਨੇ ਜੋ ਬਿਆਨ ਦਿੱਤੇ ਨੇ ਉਹ ਤੋਂ ਲੱਗਦਾ ਵੀ ਫੋਨ ਕੀਤੇ, ਮੈਸੇਜ ਭੇਜੇ, ਫਿਰ ਉਹ ਆਪਣੇ ਆਪ ਹੀ ਚਲੇ ਗਏ। ਜਦੋਂ ਮਿਲਣ ਗਏ ਤਾਂ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਤੇ ਉਹ ਵੇਟਿੰਗ ਰੂਮ ਦੇ ਵਿੱਚੋਂ ਅੱਗੇ ਡਰਾਇੰਗ ਰੂਮ ਦੇ ਵਿੱਚ ਚਲੇ ਗਏ।
ਉੱਥੇ ਜਿਹੜਾ ਕੇਜਰੀਵਾਲ ਦਾ ਪੀਏ ਹੈ, ਉਹ ਵੈਭਵ ਕੁਮਾਰ ਦੱਸਦੇ ਨੇ, ਉਹਨੇ ਆ ਕੇ ਉਹਨਾਂ ਦੇ ਨਾਲ ਬਦਤਮੀਜ਼ੀ ਕਰੀ, ਕੁੱਟਮਾਰ ਵੀ ਕੀਤੀ। ਸੋ ਇਹ ਘਟਨਾ ਮਤਲਬ ਬੜੀ ਕਿਉਂਕਿ ਸ਼ੌਕਿੰਗ ਸੀ, ਸਡਨ ਸੀ। ਉਹਨੇ ਲੜਕੀ ਨੇ ਮਤਲਬ ਫੋਨ ਕੀਤਾ ਪੁਲਿਸ ਨੂੰ, ਰਿਪੋਰਟ ਲਿਖਾਉਣ ਦੀ ਕੋਸ਼ਿਸ਼ ਕਰੀ, ਉਹ ਆਈ ਕਾਰ ਦੇ ਵਿੱਚ ਸੀ, ਫਿਰ ਉਹ ਥ੍ਰੀ ਵੀਲਰ 'ਤੇ ਜਾ ਕੇ ਰਿਪੋਰਟ ਲਿਖਾਉਣ ਗਈ, ਪਰ ਉਹਨੂੰ ਡਰਾ ਦਿੱਤਾ ਗਿਆ, ਉਹਨੂੰ ਬਹੁਤ ਸਾਰੇ ਫੋਨ ਆਏ, ਉਹਨੇ ਸ਼ਿਕਾਇਤ ਨਹੀਂ ਲਿਖਾਈ, ਉਹ ਆਪਣੇ ਘਰੇ ਚਲੀ। ਇਹ ਕੱਲ੍ਹ ਤੱਕ ਲਗਭਗ ਮੇਰਾ ਖਿਆਲ ਹੈ ਸਤਾਰਾਂ ਤੱਕ ਇਹ ਇਹਦਾ ਇਸੇ ਤਰ੍ਹਾਂ ਮਿਸਟਰੀ ਬਣੀ ਰਹੀ, ਮਤਲਬ ਪਤਾ ਨਹੀਂ ਲੱਗਿਆ। ਇਹ ਕਲੇਮ ਹੁੰਦਾ ਰਿਹਾ ਅਖਬਾਰ ਦੇ ਵਿੱਚ, ਬੀਜੇਪੀ ਰੌਲਾ ਪਾਉਂਦੀ ਰਹੀ, ਉਹਨਾਂ ਦੇ ਸਾਰੇ ਉਹਨਾਂ ਨੇ ਚੱਕ ਲਿਆ ਜੀ ਬਦਤਮੀਜ਼ੀ ਹੋਈ ਹੈ। ਕੇਜਰੀਵਾਲ ਸਾਹਿਬ ਬਿਲਕੁਲ ਉਹਨਾਂ ਨੇ ਮਤਲਬ ਕਹਿ ਲਓ ਵੀ ਘੁੱਗੂ ਬਣ ਗਏ, ਜਮਾਂ ਹੀ ਚੁੱਪ ਕਰਕੇ। ਇੰਨੀ ਦਿਨੀ ਲਖਨਊ ਵੀ ਗਏ, ਉੱਥੇ ਪ੍ਰੈਸ ਕਾਨਫਰੰਸ ਵੀ ਲੋਕਾਂ ਨੇ ਪੁੱਛਿਆ, ਪੱਤਰਕਾਰਾਂ ਨੇ, ਪਰ ਕੋਈ ਕੋਈ ਟਿੱਪਣੀ ਨਹੀਂ। ਇਹਦੇ ਦਰਮਿਆਨ ਹੀ ਕੀ ਹੋਇਆ ਕਿ ਸੰਜੇ ਸਿੰਘ ਨੇ ਇੱਕ ਮਤਲਬ ਪ੍ਰੈਸ ਕਾਨਫਰੰਸ ਕਰਕੇ ਟਿੱਪਣੀ ਕਰਤੀ ਕਿ ਇਹ ਘਟਨਾ ਹੋਈ ਹੈ, ਬੜੀ ਮੰਦਭਾਗੀ ਹੈ, ਕੇਜਰੀਵਾਲ ਸਾਹਿਬ ਦੇ ਨੋਟਿਸ ਦੇ ਵਿੱਚ ਹੈ ਤੇ ਉਹ ਸੈਕਟਰੀ ਦੇ ਖਿਲਾਫ ਐਕਸ਼ਨ ਲਿਆ ਜਾਵੇ। ਇੱਥੇ ਇਹ ਤੋਂ ਬਾਅਦ ਦੇ ਵਿੱਚ ਘਟਨਾ ਹੋਰ ਤਰ੍ਹਾਂ ਅਨਫੋਲਡ ਹੁੰਦੀ ਹੈ। ਉਹ ਤੋਂ ਬਾਅਦ Aam Aadmi Party ਦੀ ਉੱਥੋਂ ਇੱਕ ਵੀਡੀਓ ਜਾਰੀ ਕੀਤੀ ਗਈ ਦਫ਼ਤਰ ਦੀ ਕਿ ਉਹਦੇ 'ਚ ਇਹੋ ਜਿਹੀ ਗੱਲ ਕੋਈ ਨਹੀਂ ਹੋਈ। ਫਿਰ ਅਤੀਸ਼ੀ ਜੀ ਨੇ ਪ੍ਰੈਸ ਕਾਨਫਰੰਸ ਕਰੀ, ਸੌਰਵ ਭਾਰਦਵਾਜ ਨੇ, ਫਿਰ ਪੂਰਾ ਇਹਨਾਂ ਨੇ ਹਮਲਾ ਝੋਕਤਾ ਵੀ ਇੱਦਾਂ ਦੀ ਘਟਨਾ ਹੋਈ ਕੋਈ ਨਹੀਂ। ਹੁਣ ਮੁਸ਼ਕਿਲ ਖੜ੍ਹੀ ਇਹ ਹੋ ਗਈ ਕਿ ਸੰਜੇ ਸਿੰਘ ਕਹਿ ਰਿਹਾ ਘਟਨਾ ਹੋਈ ਹੈ, ਕੇਜਰੀਵਾਲ ਸਾਹਿਬ ਐਕਸ਼ਨ ਲੈਣਗੇ, ਪਰ ਦੂਜੀ ਸਾਰੀ ਲੀਡਰਸ਼ਿਪ ਹੈ ਜਿਹੜੀ ਉਹ ਇਸ ਗੱਲ ਤੇ ਲੱਗ। ਇਨ ਦਾ ਮੀਨ ਟਾਈਮ ਪੁਲਿਸ ਉਹਦੇ ਘਰੇ ਪਹੁੰਚ ਗਈ, ਉਹਨਾਂ ਨੇ ਜਾ ਕੇ ਉਹਦੇ ਬਿਆਨ ਲੈ ਲਏ, ਬਿਆਨਾਂ ਤੋਂ ਬਾਅਦ ਉਹਦਾ ਮੈਡੀਕਲ ਕਰਵਾਇਆ ਗਿਆ। ਮੈਡੀਕਲ ਦੀ ਜਿਹੜੀ ਰਿਪੋਰਟ ਆਈ ਹੈ ਉਹਦੇ ਵਿੱਚ ਵੀ ਉਹਦੀ ਇੱਕ ਗੱਲ੍ਹ ਦੇ ਉੱਪਰ ਸੱਟ ਵੱਜੀ ਹੋਈ ਹੈ ਤੇ ਇੱਕ ਲੱਤ ਦੇ ਉੱਪਰ ਸੱਟ ਵੱਜੀ ਹੋਈ ਹੈ, ਔਰ ਉਹਨੇ ਆਪਣਾ ਬਿਆਨ ਦਰਜ ਕਰਾ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਕੇਜਰੀਵਾਲ ਦੇ ਸੀ ਐਮ ਹਾਊਸ ਦੇ ਵਿੱਚ ਡਰਾਇੰਗ ਰੂਮ ਦੇ ਵਿੱਚ ਉਹਦੇ ਪੀ ਏ ਵੈਭਵ ਕੁਮਾਰ ਵੱਲੋਂ ਉਹਦੇ ਨਾਲ ਹੱਥੋਂ ਪਾਈ ਕੀਤੀ ਗਈ, ਮਾਰ ਕੁਟਾਈ ਕੀਤੀ। ਹੁਣ ਇਹ ਘਟਨਾ ਹੈ ਜਿਹੜੀ, ਕਿਉਂਕਿ ਪੰਜ ਛੇ ਦਿਨ ਲੰਘ ਗਏ ਨੇ ਅਸਲ ਦੇ ਵਿੱਚ, ਕੇਜਰੀਵਾਲ ਸਾਹਿਬ ਉਹਦੇ 'ਚ ਮਤਲਬ ਪਹਿਲਾਂ ਤਾਂ ਦ- ਕੋਸ਼ਿਸ਼ ਸੀਗੀ ਵੀ ਦਬਾਓ, ਫਿਰ ਇਹ ਸੀ ਟਾਲੋ, ਇਹ ਕਹੋ ਕਿ ਆਉਂਦਾ ਹੀ ਨਹੀਂ ਕੁਛ ਜੀ, ਵੀਡੀਓ ਕਿਤੇ ਕੋਈ ਨਹੀਂ ਹੈ। ਫਿਰ ਉਸ ਲੜਕੀ ਨੇ ਇੱਕ ਟਵੀਟ ਕੀਤਾ ਔਰ ਉਹ ਟਵੀਟ ਬੜਾ ਭਿਆਨਕ ਹੈ। ਉਹਦੇ ਵਿੱਚ ਉਹਨੇ ਇਹ ਗੱਲ ਕਹੀ ਕਿ ਇਹ ਮਤਲਬ ਹਿੱਟਮੈਨ ਹੈ ਇਹਨਾਂ ਦਾ। ਅਸਲ ਦੇ ਵਿੱਚ ਕੇਜਰੀਵਾਲ ਨੂੰ ਵੀ ਉਹਨੇ ਕਿਹਾ ਕਿ ਤੁਸੀਂ ਕਿੱਥੇ ਤੱਕ ਹੋਰ ਗਿਰ ਜਾਓਗੇ, ਭਗਵਾਨ ਵੀ ਦੇਖ ਰਿਹਾ ਹੈ। ਪਰ ਨਾਲ ਉਹਨੇ ਜਿਹੜੀ ਸਭ ਤੋਂ ਸੀਰੀਅਸ ਗੱਲ ਕਰੀ ਤਾਂ ਉਹਨੇ ਕਿਹਾ ਕਿ ਜਿਹੜਾ ਬੰਦਾ ਹੈ ਜਿਹਨੇ ਹਮਲਾ ਕੀਤਾ ਹੈ, ਉਹ ਇਹ ਕਹਿ ਰਿਹਾ ਵੀ ਜੇ ਤੁਸੀਂ ਮੈਨੂੰ ਫਸਾ ਦਿੱਤਾ ਮੈਂ ਤੁਹਾਡੇ ਸਾਰੇ ਭੇਦ ਖੋਲ੍ਹ ਦੂੰ। ਪਰ ਇਹ ਗੱਲ ਦੇ ਵਿੱਚ ਥੋੜ੍ਹਾ ਜਿਹਾ ਟਰੁੱਥ ਇਸ ਕਰਕੇ ਵੀ ਲੱਗ ਰਿਹਾ ਵੀ ਕੇਜਰੀਵਾਲ ਨੇ ਉਹਨੂੰ ਇੱਕ ਮਿੰਟ ਲਈ ਵੀ ਪਰੇ ਨਹੀਂ ਹੋਣ ਦਿੱਤਾ। ਲਖਨਊ ਪ੍ਰੈਸ ਕਾਨਫਰੰਸ ਕਰਨੀ ਸੀ ਆਮ ਜਿਹੜੀ ਸਮਾਜਵਾਦੀ ਪਾਰਟੀ ਨਾਲ ਸਾਂਝਾ ਉੱਥੇ ਸੀ, ਲਖਨਊ ਵੀ ਜਹਾਜ਼ 'ਚ ਉਹਨੂੰ ਨਾਲ ਲੈ ਕੇ ਗਏ। ਹੁਣ ਜਦੋਂ ਪੁਲਿਸ ਨੇ ਅੱਜ ਗ੍ਰਿਫਤਾਰ ਕਰ ਲਿਆ, ਉਹ ਵੀ ਕੇਜਰੀਵਾਲ ਦੇ ਘਰ ਤੋਂ ਹੀ।
ਸੋ ਇਸ ਕਰਕੇ ਗੱਲ ਤਾਂ ਇਹ ਆਪਣੇ ਆਪ ਦੇ ਵਿੱਚ ਦੇਖੋ ਕਾਫੀ ਕਾਫੀ ਵੱਡੀ ਲੱਗਦੀ ਹੈ ਕਿ ਕੋਈ ਸਧਾਰਨ ਗੱਲ ਨਹੀਂ ਹੈ ਕਿ ਕਿਉਂ ਉਸ ਲੜਕੀ ਨੂੰ। ਅੱਛਾ, ਹੁਣ Aam Aadmi Party ਦੀ ਜਿੰਨੇ ਵੀ ਇਹਨਾਂ ਦੇ ਪਲੇਟਫਾਰਮ ਨੇ, ਉਹਨਾਂ ਤੋਂ ਉਹਦੇ ਖਿਲਾਫ ਬਹੁਤ ਵੱਡੀ ਮੁਹਿੰਮ ਚਲਾਈ ਹੋਈ ਹੈ ਕਿ ਜਿਹਨੂੰ ਮਤਲਬ ਬੀਜੇਪੀ ਦੀ ਏਜੰਟ ਹੈ, ਬੀਜੇਪੀ ਨੇ ਖਰੀਦ ਲਿਆ, ਫਲਾਣਾ ਕਰ ਲਿਆ, ਢਿਮਕਾ ਕਰ ਲਿਆ। ਸਾਰੇ ਦੇ ਸਾਰੇ ਦਿੱਲੀ ਦੇ ਜਿੱਥੇ ਮੀਡੀਆ ਦੇ ਵਿੱਚ ਮਤਲਬ ਪੂਰਾ ਤੂਫਾਨ ਖੜ੍ਹਾ ਕੀਤਾ। ਤੇ ਹੁਣ ਮੁਸ਼ਕਲ ਇਹ ਹੈ ਕਿਉਂਕਿ ਗੱਲ ਨੰਗੀ ਹੋ ਗਈ ਹੈ, ਇਹਨਾਂ ਦੇ ਆਪਣੇ ਬੰਦੇ ਸੰਜੇ ਸਿੰਘ ਨੇ ਕਰਤੀ ਹੈ, ਉਹਨੂੰ ਢੱਕ ਨਹੀਂ ਸਕੇ।
ਨਹੀਂ ਸਰ, ਇੱਕ ਇੱਕ ਮੈਂ ਇੱਕ ਮੈਂ ਹੋਰ ਕੁਝ ਸਮਝਣਾ ਚਾਹਾਂਗਾ ਤੁਹਾਡੇ ਤੋਂ।
ਪਰ ਪਹਿਲਾਂ
ਸੰਜੇ ਸਿੰਘ ਇਹਨਾਂ ਦਾ ਵੱਡਾ ਨਾਮ ਨੇ, ਵੱਡਾ ਚਿਹਰਾ ਨੇਗੇ, ਠੀਕ ਹੈ ਜੀ।
ਜੀ
ਉਹਨਾਂ ਦਾ ਵੀ ਨਾਮ ਲੈ ਕੇ ਕੇਜਰੀਵਾਲ ਜੀ ਕਹਿੰਦੇ ਨੇ ਵੀ ਸੰਜੇ ਸਿੰਘ ਨਾਲ ਵੀ ਧੱਕਾ ਹੋ ਰਿਹਾ। ਸੰਜੇ ਸਿੰਘ ਜੀ ਕਹਿ ਰਹੇ ਨੇ ਵੀ ਇਹ ਅਰਵਿੰਦ ਕੇਜਰੀਵਾਲ ਦੇ ਨੌਲੇਜ 'ਚ ਹੈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸੋਸ਼ਲ ਮੀਡੀਆ ਪਲੇਟਫਾਰਮ ਤੋਂ ਉਹ ਬੋਲਦੇ ਨਜ਼ਰ ਆ ਰਹੇ ਨੇ, ਪੱਤਰਕਾਰਾਂ ਦੇ ਸਾਹਮਣੇ ਬੋਲਦੇ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਇਹਨਾਂ ਸੌਰਵ ਭਾਰਦਵਾਜ ਦੀ ਗੱਲ ਕਰੀਏ, ਆਤਿਸ਼ੀ ਦੀ ਆਪਾਂ ਪ੍ਰੈਸ ਕਾਨਫਰੰਸ ਦੀ ਗੱਲ ਕਰੀਏ, ਉਹ ਕਹਿ ਰਹੇ ਨੇ ਵੀ ਇਸ ਤਰ੍ਹਾਂ ਦਾ ਕੁਝ ਹੋਈ ਨਹੀਂ। ਫਿਰ ਇਹਨਾਂ ਆਪਾਂ ਕਿਵੇਂ ਸਮਝੀਏ, ਸੰਜੇ ਸਿੰਘ ਝੂਠ ਬੋਲਦੇ ਨੇ ਜਾਂ ਬਾਕੀ ਪਾਰਟੀ ਝੂਠ ਬੋਲ ਰਹੀ ਹੈ?
ਦੇਖੋ, ਗੱਲ ਇਹ ਹੈ ਕਿ ਝੂਠ ਨਾਲ ਤਾਂ ਇਹਨਾਂ ਦਾ ਕੋਈ ਖਾਸ ਇੱਦਾਂ ਦੀ ਗੱਲ ਨਹੀਂ ਵੀ ਕੌਣ ਝੂਠ ਬੋਲਦਾ ਕੌਣ ਨਹੀਂ ਬੋਲਦਾ, ਕਿਉਂਕਿ ਝੂਠ ਤੇ ਹੀ ਸਾਰਾ ਤੰਤਰ ਖੜ੍ਹਾ ਹੈ। ਸੰਜੇ ਸਿੰਘ ਨੂੰ ਜਦੋਂ ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਜ਼ਮਾਨਤ ਦੀ ਅਰਜ਼ੀ ਉਹਨਾਂ ਦੀ ਲੱਗੀ ਤਾਂ ਈਡੀ ਨੂੰ ਸੁਪਰੀਮ ਕੋਰਟ ਨੇ ਪੁੱਛਿਆ ਸੀ ਸੰਜੇ ਸਿੰਘ ਜੀ ਬਾਰੇ ਵੀ ਤੁਸੀਂ ਇਹਨਾਂ ਦੀ ਹੋਰ ਇਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਰੱਖਣਾ ਚਾਹੁੰਦੇ ਹੋ? ਈਡੀ ਨੇ ਕਿਹਾ ਕਿ ਨਹੀਂ, ਅਸੀਂ ਨਹੀਂ ਰੱਖਣਾ ਚਾਹੁੰਦੇ। ਸੋ ਉਹਨਾਂ ਨੂੰ ਛੱਡ ਦਿੱਤਾ ਗਿਆ। ਉਹਨਾਂ ਨੇ ਜਦੋਂ ਬਾਹਰ ਆਏ ਤਾਂ ਆ ਕੇ ਇਹ ਸੀਗਾ ਕਿ ਸ਼ਾਇਦ ਲੀਡਰਸ਼ਿਪ ਉਹ ਸੰਭਾਲਣਗੇ, ਕੰਪੇਨ ਦੇ ਵੀ ਇੰਚਾਰਜ ਉਹ ਹੋ ਜਾਣਗੇ ਜਾਂ ਵਿੱਚ ਦੀ ਮਾਨ ਸਾਹਿਬ ਹੋ ਜਾਣਗੇ। ਕੇਜਰੀਵਾਲ ਸਾਹਿਬ ਨੇ ਸੁਨੀਤਾ ਕੇਜਰੀਵਾਲ ਨੂੰ ਮਤਲਬ, ਔਰ ਉਨੀ ਦਿਨੀ ਤੁਸੀਂ ਦੇਖਿਆ ਹੋਣਾ ਝੂਠ ਤੇ ਸੱਚ ਦਾ ਕੀ ਹੁੰਦਾ ਹੈ ਕਿ ਜਿੰਨੇ ਬੰਦੇ ਮਿਲਣ ਗਏ, ਮਿਸਿਸ ਕੇਜਰੀਵਾਲ ਵੀ, ਮਾਨ ਸਾਹਿਬ ਵੀ, ਇਹ ਬਾਹਰ ਆ ਕੇ ਰੋਏ ਕਿ ਕੇਜਰੀਵਾਲ ਦੀ ਤਾਂ ਸ਼ੂਗਰ ਘੱਟ ਗਈ ਹੈ, ਉਹਨੂੰ ਤਾਂ ਦਵਾਈ ਨਹੀਂ ਦਿੱਤੀ ਜਾ ਰਹੀ, ਉਹਨੂੰ ਤਾਂ ਮਾਰਨ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਮਾਨ ਸਾਹਿਬ ਤਾਂ ਵਿਚਾਰੇ ਰੋ ਰੋ ਕੇ ਕਹਿੰਦੇ ਵੀ ਉਹ ਤਾਂ ਅੱਤਵਾਦੀਆਂ ਵਾਲਾ ਬਿਹੇਵ ਹੋ ਰਿਹਾ, ਕੋਈ ਉਹਨਾਂ ਨੂੰ ਮਤਲਬ ਗੱਲਬਾਤ ਨਹੀਂ ਕਰਨ ਦਿੱਤੀ ਜਾ ਰਹੀ। ਜਿਸ ਦਿਨ ਕੇਜਰੀਵਾਲ ਬਾਹਰ ਆਇਆ, ਉਹ ਕਹਿੰਦਾ ਵੀ ਮੈਨੂੰ ਤੁਹਾਡੀ ਇਕੱਲੇ ਇਕੱਲੇ ਦੀ ਰਿਪੋਰਟ ਮਿਲ ਰਹੀ ਸੀ ਉੱਥੇ ਜੇਲ੍ਹ ਦੇ ਵਿੱਚ, ਮਤਲਬ ਜੇ ਉਹਨੂੰ ਅੱਤਵਾਦੀਆਂ ਦੀ ਤਰ੍ਹਾਂ ਰੱਖਿਆ ਹੋਇਆ ਸੀ ਤਾਂ ਰਿਪੋਰਟਾਂ ਕੌਣ ਦਿੰਦਾ ਸੀ? ਸੋ ਇਹ ਨਟੰਕੀਬਾਜ਼ ਨੇ, ਉਹ ਉਸ ਗੱਲ ਨੂੰ ਛੱਡੋ, ਕਿਉਂਕਿ ਸੰਜੇ ਸਿੰਘ ਨੇ ਭਾਂਡਾ ਭੰਨਤਾ ਸੀ। ਮੇਰਾ ਨਹੀਂ ਖਿਆਲ ਕਿ ਸੰਜੇ ਸਿੰਘ ਨੂੰ ਬਾਹਲੀ ਦੇਰ ਜੇ ਕੇਜਰੀਵਾਲ ਰਹਿੰਦਾ ਤਾਂ ਰੱਖਣਗੇ, ਪਰ ਇਹ ਹੈ ਕਿ ਉਹਦਾ ਨਾਂ ਲੈਣਾ ਪੈਂਦਾ ਕਿਉਂਕਿ ਉਹਨੂੰ ਵੀ ਜੇਲ੍ਹ ਭੇਜਿਆ ਸੀਗਾ। ਸੋ ਇਸ ਕਰਕੇ ਅੰਦਰ ਤੁਫਾੜ ਹੈਗੀ ਹੈ ਇਸ ਗੱਲ ਦੀ ਕਿ ਮਤਲਬ ਉਹਨੇ ਜੋ ਕਿਹਾ ਉਹਨੂੰ ਬਾਕੀ ਪਾਰਟੀ ਹੈ ਜਿਹੜੀ ਉਹ ਲਾਈਕ ਨਹੀਂ ਕਰ ਰਹੀ, ਬਾਕੀ ਪਾਰਟੀ ਉਹਨੂੰ ਕੰਡੈਮ ਕਰ ਰਹੀ ਹੈ।
ਜੀ
ਉਹ ਕਹਿ ਰਿਹਾ ਕਿ ਘਟਨਾ ਹੋਈ ਹੈ, ਮਾੜੀ ਘਟਨਾ ਹੋਈ ਹੈ, ਕੇਜਰੀਵਾਲ ਸਾਹਿਬ ਦੇ ਨੋਟਿਸ 'ਚ ਸਖਤ ਐਕਸ਼ਨ ਲਵਾਂਗੇ। ਕੇਜਰੀਵਾਲ ਉਹਨੂੰ ਹਿੱਕ ਨਾਲ ਲਾਈ ਫਿਰਦਾ ਰਿਹਾ।
ਕੇਜਰੀਵਾਲ ਨੇ ਤਾਂ ਉਹਦੇ ਬਾਰੇ, ਆਪਣੇ ਪੀਏ ਬਾਰੇ ਇੱਕ ਲਫ਼ਜ਼ ਨਹੀਂ ਬੋਲਿਆ ਅੱਜ ਤੱਕ ਵੀ। ਪਰ ਅੱਜ ਕੇਜਰੀਵਾਲ ਸਾਹਿਬ ਬੋਲੇ, ਖੈਰ ਉਹਨਾਂ ਦਾ ਬਿਆਨ ਬੜਾ ਇੰਪੋਰਟੈਂਟ ਹੈ। ਉਹ ਉਹ ਕਹਿੰਦੇ ਕਿ
ਬਿਲਕੁਲ ਜੀ, ਬਿਲਕੁਲ। ਮੈਂ ਉਸ ਸਾਈਡ ਆਉਣ ਲੱਗਿਆ ਸੀਗਾ, ਕਿਉਂਕਿ ਜਿੱਥੇ ਤਾਂ ਹਾਂ ਬਿਲਕੁਲ ਸਰ, ਜਿੱਥੇ ਸੰਜੇ ਸਿੰਘ ਇਹ ਕਹਿ ਰਹੇ ਸੀ ਵੀ ਉਹ ਇਹਨਾਂ ਦੇ ਖਿਲਾਫ ਵੱਡਾ ਕੋਈ ਸਖਤ ਐਕਸ਼ਨ ਲੈ ਸਕਦੇ ਨੇ ਆਪਣੇ ਪੀਏ ਦੇ ਖਿਲਾਫ, ਤੇ ਸਭ ਨੂੰ ਲੱਗ ਵੀ ਇਹ ਰਿਹਾ ਸੀ ਸੰਜੇ ਸਿੰਘ ਦੇ ਬਿਆਨ ਤੋਂ ਬਾਅਦ ਵੀ ਜਦੋਂ ਕੁੱਟਮਾਰ ਸਾਬਤ ਹੋ ਚੁੱਕੀ ਹੈ ਤਾਂ ਐਕਸ਼ਨ ਲੈਣਾ ਵੀ ਬਣਦਾ ਹੈ, ਕਿਉਂਕਿ ਸੀਐਮ ਹਾਊਸ ਦੇ ਵਿੱਚ ਇਹ ਘਟਨਾਕ੍ਰਮ ਵਾਪਰਿਆ ਸੀ।
ਅੱਛਾ,
ਲੇਕਿਨ ਜਦੋਂ ਅੱਜ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈਗੀ, ਉਹਨਾਂ ਦੇ ਉੱਪਰ ਕਾਰਵਾਈ ਤਾਂ ਕੀ ਕਰਨਾ ਸੀ, ਉਹਨਾਂ ਦੀ ਗ੍ਰਿਫਤਾਰੀ ਦੇ ਉੱਪਰ ਤੁਰੰਤ ਐਕਸ਼ਨ ਲੈਂਦੇ ਹੋਏ ਪੀਐਮ ਮੋਦੀ ਨੂੰ ਚੈਲੰਜ ਕੀਤਾ ਉਹਨਾਂ ਦੇ ਵੱਲੋਂ। ਉਹਨਾਂ ਨੇ ਕਿਹਾ ਵੀ ਇੱਕ ਸਾਜ਼ਿਸ਼ ਦੇ ਤਹਿਤ ਇਹ ਦੁਰਉਪਯੋਗ ਕੀਤਾ ਜਾ ਰਿਹਾ, ਜਿਹੜੀਆਂ ਈਡੀ ਦਾ, ਸੀਬੀਆਈ ਦਾ, ਉਹ ਕਹਿ ਰਹੇ ਨੇ ਵੀ ਪਹਿਲਾਂ ਮਨੀਸ਼ ਸਿਸੋਦੀਆ ਜੀ, ਫਿਰ ਸਤਿੰਦਰ ਜੈਨ ਜੀ, ਉਸ ਤੋਂ ਬਾਅਦ ਕੇਜਰੀਵਾਲ, ਸੰਜੇ ਸਿੰਘ, ਉਹ ਕਹਿੰਦੇ ਇੱਕ ਪਲਾਨ ਦੇ ਅਕੋਰਡਿੰਗ ਸਾਨੂੰ ਅੰਦਰ ਭੇਜਿਆ ਜਾ ਰਿਹਾ ਹੈ। ਰਾਘਵ ਚੱਢਾ ਅੱਜ ਵਿਦੇਸ਼ ਤੋਂ ਵਾਪਸ ਆਏ ਨੇ ਆਪਣਾ ਇਲਾਜ ਕਰਾ ਕੇ, ਕਹਿੰਦੇ ਸਾਨੂੰ ਸੁਣਨ ਦੇ ਵਿੱਚ ਇਹ ਵੀ ਆਇਆ ਵੀ ਉਹਨਾਂ ਨੂੰ ਵੀ ਜੇਲ੍ਹ 'ਚ ਭੇਜਿਆ ਜਾਊਗਾ, ਉਸ ਤੋਂ ਬਾਅਦ ਸੌਰਵ ਭਾਰਦਵਾਜ ਨੂੰ ਜੇਲ੍ਹ 'ਚ ਭੇਜਿਆ ਜਾਊਗਾ, ਉਸ ਤੋਂ ਬਾਅਦ ਆਤਸ਼ੀ ਨੂੰ ਜੇਲ੍ਹ ਭੇਜਿਆ ਜਾਊਗਾ। ਹੁਣ ਉਹਨਾਂ ਨੇ ਸਿੱਧਾ ਚੈਲੰਜ ਕਰਤਾ ਪੀਐਮ ਮੋਦੀ ਨੂੰ, ਕਹਿੰਦੇ ਅਸੀਂ ਕੱਲ੍ਹ ਨੂੰ ਸਾਢੇ ਬਾਰਾਂ ਵਜੇ ਪੂਰੀ ਲੀਡਰਸ਼ਿਪ, ਸਾਰੇ ਮੇਰੇ ਐਮਪੀ, ਸਾਰੇ ਮੇਰੇ ਵਿਧਾਇਕ, ਸਾਰੇ ਮੇਰੇ ਲੀਡਰ, ਅਸੀਂ ਤੁਹਾਡੇ ਕੋਲੇ ਤੁਹਾਡੇ ਬੀਜੇਪੀ ਦੇ ਦਫ਼ਤਰ ਆ ਕੇ ਪ੍ਰਦਰਸ਼ਨ ਕਰਾਂਗੇ। ਸਾਨੂੰ ਸਾਰਿਆਂ ਨੂੰ ਫੜ ਕੇ ਜੇ ਤੁਸੀਂ ਅੰਦਰ ਹੀ ਦੇਣਾ ਚਾਹੁੰਦੇ ਹੋ, ਸਾਡੀ ਪਾਰਟੀ ਨੂੰ ਡੈਮੇਜ ਕਰਨਾ ਚਾਹੁੰਦੇ ਹੋ, ਪਾਰਟੀ ਨੂੰ ਖਤਮ ਕਰਨਾ ਚਾਹੁੰਦੇ ਹੋ, ਸਾਨੂੰ ਸਾਰਿਆਂ ਨੂੰ ਇੱਕ ਵਾਰ ਹੀ ਅੰਦਰ ਦੇ ਦਿਓ। ਕਿਵੇਂ ਦੇਖ ਰਹੇ ਹੋ ਇਸ ਬਿਆਨ ਨੂੰ, ਕਿਵੇਂ ਦੇਖ ਰਹੇ ਹੋ ਇਸ ਚੁਣੌਤੀ ਨੂੰ?
ਇਹਦੇ 'ਚ ਬੜੀ ਦਿਲਚਸਪ ਗੱਲ ਹੈ ਇੱਕ ਲਖਵਿੰਦਰ ਜੀ, ਤੁਸੀਂ ਦੇਖਿਆ ਹੋਣਾ ਕਿ ਸਾਰਾ ਜਦ ਤੋਂ ਈਡੀ ਦਾ ਮਸਲਾ ਚੱਲਿਆ, ਐਕਸਾਈਜ਼ ਪਾਲਿਸੀ ਦਾ ਚੱਲਿਆ, ਹੁਣ ਸਵਾਤੀ ਮਾਲੀਵਾਲ ਦਾ ਚੱਲਿਆ, ਇਸ ਇਹਨਾਂ ਦੀ ਇੱਕ ਬਹੁਤ ਵੱਡੀ ਕਲਾ ਹੈ, ਸਾਰਿਆਂ ਦੀ ਹੁੰਦੀ ਹੈ, ਬੀਜੇਪੀ ਵੀ ਇਹੀ ਕੰਮ ਕਰਦੀ ਹੈ। ਇਹ ਜਿਹੜਾ ਇਸ਼ੂ ਹੈ ਉਹਦੀ ਗੱਲ ਨਹੀਂ ਕਰਦੇ ਕਦੇ ਵੀ। ਕੇਜਰੀਵਾਲ ਮੈਨੂੰ ਜੇਲ੍ਹ ਭੇਜਤਾ, ਜੇਲ੍ਹ 'ਚ ਕਰ ਦੋ ਫਲਾਣਾ, ਇਹ ਕਦੇ ਨਹੀਂ ਉਹ ਬੋਲਿਆ ਵੀ ਤੈਨੂੰ ਜੇਲ੍ਹ ਕਿਉਂ ਭੇਜਿਆ ਗਿਆ, ਮਸਲਾ ਕੀ ਹੈ। ਇਹ ਹੁਣ ਸੇਮ ਪੋਜੀਸ਼ਨ ਉਹੀ ਹੋ ਰਹੀ ਹੈ ਕਿ ਤੁਸੀਂ ਜੇਲ੍ਹ 'ਚ ਹੀ ਸਭ ਨੂੰ ਭੇਜਣਾ ਚਾਹੁੰਦੇ ਹੋ। ਗੱਲ ਇਹ ਹੈ ਕਿ ਤੁਹਾਡੇ ਡਰਾਇੰਗ ਰੂਮ ਦੇ ਵਿੱਚ, ਸੀਐਮ ਹਾਊਸ ਦੇ ਵਿੱਚ ਇੱਕ ਘਟਨਾ ਹੋਈ ਹੈ, ਉਹਦੇ ਬਾਰੇ ਇੱਕ ਲਫ਼ਜ਼ ਨਹੀਂ ਬੋਲ ਰਹੇ, ਔਰ ਉਹ ਬੰਦਾ ਹੈ ਜਿਹੜਾ ਉਹਦੇ ਲਈ ਜ਼ਿੰਮੇਵਾਰ ਉਹ ਤੁਹਾਡਾ ਪੀਏ ਹੈ, ਤੁਸੀਂ ਉਹਨੂੰ ਨਾਲ ਚੱਕੀ ਫਿਰ ਰਹੇ ਹੋ। ਇਹਦਾ ਜਵਾਬ ਦੇਣ ਦੀ ਬਜਾਏ ਤੁਸੀਂ ਪ੍ਰਾਈਮ ਮਿਨਿਸਟਰ ਮੋਦੀ ਦੇ ਘਰੇ ਜਾ ਰਹੇ ਹੋ ਵੀ ਸਾਨੂੰ ਫੜ ਲੈ, ਜੋ ਕਰਨਾ ਕਰ ਲੈ। ਕੋਈ ਮਤਲਬ ਹੈ ਇਸ ਗੱਲ ਦਾ? ਪਹਿਲਾਂ ਪਹਿਲਾਂ ਘਰੇ ਕਹਿੰਦੇ ਸੀ, ਪਿਛਲੀ ਵਾਰ ਜਦੋਂ ਗ੍ਰਿਫਤਾਰੀ ਹੋਈ ਹੈ ਨਾ, ਕਹਿੰਦੇ ਅਸੀਂ ਪੀਐਮ ਹਾਊਸ ਦਾ ਘਿਰਾਓ ਕਰਾਂਗੇ, ਉਹ ਨਹੀਂ ਹੋਇਆ।
ਜੀ
ਹੁਣ ਬੀਜੇਪੀ ਦਫ਼ਤਰ 'ਚ ਕਹਿੰਦੇ ਅਸੀਂ ਜਾਵਾਂਗੇ। ਮੈਨੂੰ ਇਹ ਗੱਲ ਨਹੀਂ ਸਮਝ ਆਈ ਕਿ ਬੀਜੇਪੀ ਦਫ਼ਤਰ ਕੀ ਕਰਨ ਜਾਣਾ। ਪਾਰਟੀ ਹੈ ਜਿਹੜੀ, ਉਹਨਾਂ ਦਾ ਪ੍ਰਾਈਮ ਮਿਨਿਸਟਰ ਹੈ, ਉਹਨਾਂ ਦਾ ਹੋਮ ਮਿਨਿਸਟਰ ਹੈ, ਉੱਥੇ ਗ੍ਰਿਫਤਾਰੀ ਦਿਓ ਨਾ ਜਾ ਕੇ ਤੁਸੀਂ। ਅੱਛਾ, ਪਾਰਟੀ ਦੇ ਦਫ਼ਤਰ ਦੇ ਵਿੱਚ ਜਾ ਕੇ ਖਾਮਖਾ ਮਤਲਬ ਗੱਲ ਨੂੰ ਐਵੇਂ ਇੱਧਰੋਂ ਉੱਧਰ ਤਿਲਕਾਉਣਾ ਕਿ ਇੱਕ ਤੁਹਾਡੀ ਆਪਣੀ ਮਹਿਲਾ ਕਮਿਸ਼ਨ ਦੀ ਚੇਅਰਮੈਨ ਸਾਬਕਾ, ਤੁਹਾਡੀ ਰਾਜ ਸਭਾ ਮੈਂਬਰ, ਤੁਹਾਡੇ ਡਰਾਇੰਗ ਰੂਮ ਦੇ ਵਿੱਚ ਉਹਦੀ ਮੋਡੈਸਟੀ ਆਊਟਰੇਜ ਕਰ ਦਿੰਦਾ ਤੁਹਾਡਾ ਪੀਏ। ਇਹਦੇ 'ਚ ਸਮਝ ਨਹੀਂ ਆਉਂਦੀ ਗੱਲ ਕਿ ਇਹਦੇ 'ਚ ਬੀਜੇਪੀ ਹੈੱਡਕੁਆਟਰ ਦਾ ਕੀ ਮਤਲਬ ਹੈ। ਇਹ ਨਹੀਂ ਕਿ ਬੀਜੇਪੀ ਵਾਲੇ ਬਹੁਤ ਭਲੇ ਨੇ, ਉਹਨਾਂ ਨੇ ਚੱਕਿਆ ਇਸ ਗੱਲ ਨੂੰ, ਇਹ ਕਹਿ ਰਹੇ ਨੇ ਕਿ ਜੀ ਉਹਨਾਂ ਨੇ ਸਾਜ਼ਿਸ਼ ਕਰੀ ਹੈ, ਉਹਨਾਂ ਦੇ ਨਾਲ ਸਵਾਤੀ ਮਾਲੀਵਾਲ ਹੋ ਸਕਦਾ ਰਲੀ, ਪਰ ਤੁਸੀਂ ਜਿਹੜਾ ਜਿੰਨਾ ਕੁ ਰੋਲ ਤੁਹਾਡਾ ਆਪਣਾ ਹੈ ਉਹਨੂੰ ਤੁਸੀਂ ਢੱਕਣ ਦੇ ਲਈ ਇਹ ਕਿਉਂ ਕਰ ਰਹੇ ਹੋ?
ਪਰ ਸਰ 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 ਸਾਰਾ ਜੋ ਘਟਨਾਕ੍ਰਮ ਹੋਇਆ ਸੀ, ਪ੍ਰਦਰਸ਼ਨ ਹੋਇਆ ਸੀਗਾ ਕੇਜਰੀਵਾਲ ਦੇ ਘਰ ਦੇ ਬਾਹਰ ਬੀਜੇਪੀ ਦੇ ਵੱਲੋਂ, ਲੇਕਿਨ ਉਹਨਾਂ ਨੇ ਸਿੱਧਾ ਸਵਾਲ ਹੀ ਇਹ ਚੁੱਕਿਆ ਸੀ ਵੀ ਇਹ ਤਾਂ ਗੱਲ ਕਲੀਅਰ ਹੋ ਚੁੱਕੀ ਹੈ, ਇਹ ਮੰਨ ਚੁੱਕੇ ਨੇਗੇ, ਇਹ ਪੁਸ਼ਟੀ ਕਰ ਚੁੱਕੇ ਨੇ ਸੰਜੇ ਸਿੰਘ ਵੀ ਇਹ ਘਟਨਾਕ੍ਰਮ ਹੋਇਆ, ਫਿਰ ਉਸ ਤੋਂ ਬਾਅਦ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਰਹੀ?
ਅੱਛਾ, ਫੇਰ ਕਮਾਲ ਦੀ ਗੱਲ ਇਹ ਹੈ,
ਇਸ ਗੱਲ ਨੂੰ ਲੈ ਕੇ ਬੀਜੇਪੀ ਨੇ ਮੁੱਦਾ ਉਠਾਇਆ ਸੀ ਤੇ ਹੁਣ ਉਹਨਾਂ ਨੇ ਉਲਟਾ ਕਹਿਤਾ ਵੀ ਸਵਾਤੀ ਬੀਜੇਪੀ ਦੇ ਨਾਲ ਰਲੀ ਹੋਈ ਹੈ।
ਬਿਲਕੁਲ ਨਹੀਂ, ਤੁਸੀਂ ਹੋਰ ਦੇਖੋ ਗੱਲ, ਪਹਿਲਾਂ ਇਹ ਟਾਲ ਵੱਟਿਆ ਗਿਆ ਕਿ ਕੁਝ ਨਹੀਂ ਹੋਇਆ, ਆਪਣੇ ਉਹ ਅਤੀਸ਼ੀ ਵੀ, ਸੌਰਭ ਭਾਰਦਵਾਜ ਵੀ ਕੁਝ ਨਹੀਂ ਕਹਿੰਦੇ ਹੋਇਆ ਜੀ। ਇੱਕ ਐਫ ਆਈ ਆਰ ਵੈਭਵ ਕੁਮਾਰ ਵੱਲੋਂ ਵੀ ਲਿਖਾਈ ਗਈ, ਜੇ ਕੁਝ ਨਹੀਂ ਹੋਇਆ ਤਾਂ ਉਹਨੇ ਐਫ ਆਈ ਆਰ ਕਾਹਦੀ ਲਿਖਵਾਈ ਫਿਰ? ਇਹਦਾ ਮਤਲਬ ਕੋਈ ਘਟਨਾ ਹੋਈ ਹੈ ਨਾ। ਸੋ ਪਹਿਲੀ ਕੋਸ਼ਿਸ਼ ਇਹ ਸੀ ਕਿ ਮੁੱਕਰੇ ਹੀ ਜਾਓ, ਮਿੱਟੀ ਹੀ ਪਾ ਦਿਓ, ਚੁੱਪੇ ਹੀ ਕਰ ਜਾਓ। ਫਿਰ ਉਹ ਸੰਜੇ ਸਿੰਘ ਨੇ ਕਿਉਂਕਿ ਕਹਿ ਦਿੱਤਾ, ਫਿਰ ਉਹਦੇ ਤੋਂ ਅੱਗੇ ਗੱਲ ਖੁੱਲ੍ਹਦੀ ਖੁੱਲ੍ਹਦੀ ਹੁਣ ਇੱਥੇ ਤੱਕ ਆ ਗਈ ਕਿ ਉਹ ਬੰਦਾ ਫੜਿਆ ਗਿਆ। ਔਰ ਕੋਈ ਵੱਡੀ ਗੱਲ ਨਹੀਂ ਹੈ ਕਿ ਕੱਲ੍ਹ ਨੂੰ ਫੜਿਆ ਹੋਇਆ ਉਹ ਕੁਛ ਬੋਲ ਦੇਵੇ, ਹੋਰ ਵੀ ਗੱਲਾਂ ਖੋਲ੍ਹ ਦੇਵੇ। ਇਹ ਕੱਲ੍ਹ ਨੂੰ ਇਹ ਵੀ ਹੋ ਸਕਦਾ ਕਿ ਉਹ ਬੀਜੇਪੀ ਦਾ ਏਜੰਟ ਸੀ। ਅਲਟੀਮੇਟ ਹਰ ਗੱਲ ਹੈ ਜਿਹੜੀ Aam Aadmi Party ਕਹਿੰਦੀ ਹੈ ਕਿ ਸਾਜ਼ਿਸ਼ ਹੈ, ਜੋ ਵੀ ਕੁਛ ਹੁੰਦਾ ਇਹਨਾਂ ਦੇ ਖਿਲਾਫ ਉਹ ਕਹਿੰਦੇ ਸਾਜ਼ਿਸ਼ ਹੈ। ਇਹ ਕਿਉਂ ਨਹੀਂ ਮੰਨ ਲੈਂਦੇ ਕਿ Aam Aadmi Party ਬਣਾਈ ਹੀ ਸਾਜ਼ਿਸ਼ ਦੇ ਤਹਿਤ ਬੀਜੇਪੀ ਨੇ ਸੀ? ਇੰਨਾ ਹੀ ਮੰਨ ਲੈਣ ਮਤਲਬ ਇਸ ਗੱਲ ਨੂੰ, ਕਿਉਂਕਿ ਹਰ ਗੱਲ ਹੀ ਉੱਥੇ ਜਾ ਕੇ ਜੁੜਦੀ ਹੈ ਅਖੀਰ ਕਿ ਤੁਸੀਂ ਭਲੇ ਲੋਕੋ, ਮਤਲਬ ਜੇ ਤੁਹਾਡੇ ਕੋਲੋਂ ਤੁਸੀਂ ਪਾਲਿਸੀ ਬਣਾਈ, ਤੁਸੀਂ ਉਹ ਪਾਲਿਸੀ ਵਾਪਸ ਲਈ, ਤੁਹਾਡੇ ਬੰਦਿਆਂ ਨੇ ਮਤਲਬ ਪੈਸੇ ਖਰਚੇ, ਜਿਸ ਤਰੀਕੇ ਨਾਲ ਖਰਚੇ, ਉਹ ਟਰਾਇਲ ਨਿਕਲਿਆ, ਉਹ ਉਹਦੇ 'ਚ ਸਾਜ਼ਿਸ਼ ਕਿਸ ਗੱਲ ਦੀ ਹੈ?
ਜੀ।
ਇਹ ਠੀਕ ਹੈ ਕਿ ਬੀਜੇਪੀ ਵਿੰਡਿਕਟਿਵ ਹੈ, ਉਹ ਤੁਹਾਨੂੰ ਮਤਲਬ ਜਿਵੇਂ ਪਹਿਲਾਂ ਲਾਡਲੇ ਬਣਾ ਕੇ ਰੱਖ ਰਹੀ ਸੀ, ਹੁਣ ਨਹੀਂ ਰੱਖ ਰਹੀ। ਉਹਨਾਂ ਦੀਆਂ ਏਜੰਸੀਆਂ ਹੁਣ ਤੁਹਾਡਾ ਕੱਲੀ ਕੱਲੀ ਚੀਜ਼ ਨੂੰ ਫੋਲ ਰਹੀਆਂ ਨੇ, ਪਰ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਤੁਹਾਡੇ 'ਚ ਕੋਈ ਗਲਤੀ ਹੋਈ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਜੇ ਤੁਸੀਂ ਜੋ ਮਰਜ਼ੀ ਪਾਪ ਕਰੀ ਜਾਓ ਤੁਹਾਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈ, ਇਹ ਥੋੜ੍ਹੀ ਗੱਲ ਹੋਊਗੀ। ਸੋ ਉਹ ਹੁਣ ਉੱਥੇ ਜਾ ਕੇ ਡਰਾਮਾ ਕਰਕੇ, ਔਰ ਤੁਸੀਂ ਇੰਟਰਸਟਿੰਗ ਗੱਲ ਦੇਖੋ, ਉਹ ਕਲੀਅਰ ਨਹੀਂ ਹੋਇਆ ਕਿ ਪੰਜਾਬ ਦੇ ਆਪਣੇ ਜਿਹੜੀਆਂ ਮਤਲਬ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ ਬਾਕੀ ਇਕਾਨਵੇਂ ਮੂਰਤੀਆਂ ਨੇ ਉਹ ਵੀ ਜਾਣਗੀਆਂ, ਮਾਨ ਸਾਹਿਬ ਵੀ ਜਾਣਗੇ, ਤੇ ਕੀ ਜਿਹੜੇ ਚਾਰ ਪੰਜ ਜਿੰਨੇ ਵੀ ਭਜੀ ਤੋਂ ਲੈ ਕੇ ਮਤਲਬ ਮਿੱਤਲ ਸਾਹਿਬ ਤੱਕ, ਕੀ ਰਾਜ ਸਭਾ ਦੇ ਮੈਂਬਰ ਵੀ ਜਾਣਗੇ? ਉਹਨੇ ਤਾਂ ਬਿਆਨ ਵੀ ਨਹੀਂ ਕਿਸੇ ਨੇ ਦਿੱਤਾ ਅਜੇ ਤੱਕ। ਸੋ ਗੱਲਾਂ ਨੇ ਜਿਹੜੀਆਂ ਅਸਲ ਦੇ ਵਿੱਚ ਆਪਣੇ ਆਪ ਦੇ ਵਿੱਚ ਉਹ ਅਨਫੋਲਡ ਹੋ ਰਹੀਆਂ ਨੇ, ਹੋ ਇਸ ਕਰਕੇ ਰਹੀਆਂ ਨੇ ਕਿਉਂਕਿ ਹਮਾਇਤ ਅਸਲ ਦੇ ਵਿੱਚ ਅੰਦਰੋਂ ਸੀ ਬਹੁਤ ਵੱਡੀ ਆਰ ਐਸ ਐਸ ਦੀ, ਉਹਦਾ ਹੀ ਇੱਕ ਵਿੰਗ ਬੀਜੇਪੀ ਹੈ, ਉਹਦਾ ਹੀ ਵਿੰਗ।
ਸਰ, ਇੱਥੇ ਇੱਕ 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 ਪ੍ਰੋਬਲਮ ਹੋਰ ਵੀ ਹੁਣ ਕ੍ਰੀਏਟ ਹੋ ਸਕਦੀ ਹੈ ਕਿ ਜੇਕਰ ਕੱਲ੍ਹ ਨੂੰ ਇਹ ਇਕਾਨਵੇਂ ਦੇ ਇਕਾਨਵੇਂ ਨਹੀਂ ਪਹੁੰਚਦੇ ਜਾਂ ਜਿਹੜੇ ਛੇ ਜਾਂ ਸੱਤ ਇਹਨਾਂ ਨੇ ਐਮਪੀ ਪੰਜਾਬ ਤੋਂ ਬਣਾ ਕੇ ਭੇਜੇ ਨੇ ਉਹ ਨਹੀਂ ਪਹੁੰਚਦੇ, ਤਾਂ ਫਿਰ ਕੀ ਮੁਸ਼ਕਿਲਾਂ Aam Aadmi Party ਦੇ ਲਈ ਹੋਰ ਨਹੀਂ ਜ਼ਿਆਦਾ ਕ੍ਰਿਟੀਕਲ ਹੋ ਜਾਣਗੀਆਂ?
ਬਿਲਕੁਲ ਹੋਣਗੀਆਂ ਜੀ, ਬਿਲਕੁਲ ਹੋਣਗੀਆਂ, ਕਿਉਂਕਿ ਇਲੈਕਸ਼ਨ ਟਾਈਮ ਹੈ, ਇਲੈਕਸ਼ਨ ਚੱਲ ਰਹੀ ਹੈ। ਇਸ ਟਾਈਮ ਦੇ ਦੌਰਾਨ ਦੇਖੋ, ਜਦੋਂ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ, ਦਿੱਲੀ ਦੇ ਵਿੱਚ ਕੋਈ ਖਾਸ ਪ੍ਰੋਟੈਸਟ ਨਹੀਂ ਹੋਇਆ, ਮਾੜਾ ਮੋਟਾ ਪੰਜਾਬ 'ਚ ਹੀ ਹੋਇਆ ਸੀ ਜੋ ਵੀ ਹੋਇਆ ਸੀ।
ਪਰ ਪੰਜਾਬ ਨੂੰ ਕਿਉਂਕਿ ਉਹ ਇੱਕ ਕਿਸਮ ਦੇ ਨਾਲ ਆਪਣਾ ਸੈਕਿੰਡ ਉਹ ਸਮਝਦੇ ਨੇ, ਤੇ ਕਦੇ ਉਹ ਮਾਨ ਸਾਹਿਬ ਨੂੰ ਵੀ ਉੱਦਾਂ ਦੀ ਤਵੱਜੋ ਨਹੀਂ ਦਿੱਤੀ ਗਈ, ਹਾਲਾਂਕਿ ਰੈਲੀਆਂ ਮੇਰਾ ਖਿਆਲ ਇਹਨਾਂ ਨੇ ਵਧੀਆ ਕਰ ਲਈਆਂ ਸੀ ਉਹਦੇ ਨਾਲੋਂ। ਪਰ ਇਹ ਹੈ ਕਿ ਇਹਨਾਂ ਤੋਂ ਵੀ ਖਤਰਾ ਹੈ, ਕੱਲ੍ਹ ਨੂੰ ਕੋਈ ਵੱਡੀ ਗੱਲ ਨਹੀਂ ਕਿ ਇਹ ਜਾਣ ਜਾਂ ਨਾ ਜਾਣ। ਇਹਨਾਂ ਦੇ ਵੀ ਇੱਥੇ ਵੀ ਤਾਂ ਲੋਟਸ ਆਪਰੇਸ਼ਨ ਦਾ ਚਲਾਇਆ ਸੀਗਾ ਵੀ ਲੋਟਸ ਆ ਗਿਆ ਜੀ, ਲੋਟਸ ਆ ਗਿਆ। ਮਤਲਬ ਇੱਕ ਡਰ ਕ੍ਰੀਏਟ ਕਰਕੇ, ਇੱਕ ਰੌਲਾ ਰੱਪਾ ਪਾ ਕੇ ਤੁਸੀਂ ਆਪਣੀਆਂ ਗਲਤੀਆਂ ਨੂੰ ਕਦ ਤੱਕ ਢੱਕਦੇ ਰਹੋ, ਆਪਣੀ ਨਾਨ ਪਰਫਾਰਮੈਂਸ ਨੂੰ ਕਿੱਥੇ ਤੱਕ ਢੱਕਦੇ ਰਹੋ? ਹੁਣ ਉਹ ਕਹਿ ਰਹੇ ਨੇ ਜੀ ਕਿਉਂਕਿ ਅਸੀਂ ਸਕੂਲ ਖੋਲ੍ਹੇ ਨੇ, ਕਿਉਂਕਿ ਅਸੀਂ ਹਸਪਤਾਲ ਖੋਲ੍ਹੇ ਨੇ। ਹੁਣ ਹਸਪਤਾਲਾਂ ਦੀ ਪਿਛਲੇ ਦਿਨੀ ਜਿਹੜੀ ਖਬਰ ਆ ਰਹੀ ਸੀ, ਤੁਸੀਂ ਦੇਖੀ ਹੋਣੀ ਆ ਉਹ, ਕਿ ਜਦ ਤੋਂ ਜਿਹੜੇ ਹਸਪਤਾਲਾਂ ਦੀ ਟੈਸਟਿੰਗ ਹੁੰਦੀ ਸੀ ਉਹ ਕਿਸੇ ਹੋਰ ਨੂੰ ਦਿੱਤੀ ਹੋਈ ਸੀ, ਆਊਟਸੋਰਸਿੰਗ ਕਰੀ ਹੋਈ ਸੀ, ਔਰ ਕਰੋੜਾਂ ਦਾ ਉਹਨਾਂ ਨੇ ਉਹ 'ਚੋਂ ਟੈਸਟਿੰਗ ਦੇ ਵਿੱਚੋਂ ਪੈਸੇ ਕਮਾਏ। ਜਦੋਂ ਹੁਣ ਰਿਪੋਰਟਾਂ ਆਈਆਂ ਨੇ, ਰਿਪੋਰਟਾਂ ਦੇ ਆਉਣ ਤੋਂ ਬਾਅਦ ਜਦੋਂ ਆਧਾਰ ਕਾਰਡ ਤੇ ਫੋਨ ਨੂੰ ਜੋੜਿਆ ਗਿਆ ਟੈਸਟਿੰਗ ਦੇ ਨਾਲ, ਤਾਂ ਪਚਾਨਵੇਂ ਪਰਸੈਂਟ ਜਿਹੜੇ ਪੇਸ਼ੈਂਟ ਨੇ ਉਹ ਲੱਭ ਨਹੀਂ ਰਹੇ, ਸਿਰਫ ਪੰਜ ਪਰਸੈਂਟ ਪੇਸ਼ੈਂਟ ਰਹਿ ਗਏ। ਅੱਛਾ, ਉਹਦੀ ਇਨਕੁਆਇਰੀ ਹੋ ਰਹੀ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜੀ ਹੈਲਥ ਦੀਆਂ ਵੀ ਤੁਸੀਂ ਗੱਲਾਂ ਕਰ ਰਹੇ ਹੋ, ਇਹਦਾ ਮਤਲਬ ਉਹ ਇੱਕ ਕਿਸਮ ਦੀ ਠੱਗੀ ਸੀ ਉਹ। ਸੋ ਉਹ ਉਹਦੀ ਜਦੋਂ ਇਨਕੁਆਇਰੀ ਹੁੰਦੀ ਹੈ, ਫਿਰ ਉਹ ਕਹਿੰਦੇ ਸਾਡੇ ਖਿਲਾਫ ਸਾਜ਼ਿਸ਼ ਹੈ ਬੜੀ ਵੱਡੀ।
ਜੀ।
ਮਤਲਬ ਇਹ ਇਹ ਕੋਈ ਤਰੀਕਾ ਨਹੀਂ ਹੁੰਦਾ। ਦੇਖੋ, ਹਰ ਇਨਸਾਨ ਤੋਂ ਗਲਤੀਆਂ ਹੁੰਦੀਆਂ ਨੇ, ਹਰ ਗੌਰਮੈਂਟ ਤੋਂ ਵੀ ਗਲਤੀਆਂ। ਜਿੰਨੀ ਗਲਤੀ ਹੈ ਉਹਨੂੰ ਮੰਨਦੇ ਹੋਏ ਕੋਈ ਬੰਦਾ ਗੱਲ ਕਰੇ ਤਾਂ ਉਹ ਜਚ ਵੀ ਜਾਂਦੀ। ਜਦੋਂ ਤੁਸੀਂ ਮੁੱਢੋਂ ਸੁੱਢੋਂ ਹੀ ਕਰ ਤੁਸੀਂ ਗਲਤ ਕੰਮ ਰਹੇ ਹੋ, ਬਿਲਕੁਲ ਤੁਸੀਂ ਜੇਬ ਕੱਟਦੇ ਫੜੇ ਜਾਓ ਤੇ ਤੁਸੀਂ ਕਹੋ ਮੈਂ ਤਾਂ ਜੇਬ 'ਚ ਪੈਸੇ ਪਾ ਰਿਹਾ ਸੀ ਤੁਹਾਡੇ, ਮਤਲਬ ਇੱਦਾਂ ਨਹੀਂ, ਇੰਨਾ ਨਹੀਂ ਚੱਲਦਾ ਹੁੰਦਾ। ਠੀਕ ਠੀਕ ਲਾ ਲੈਣ ਤਾਂ ਚੱਲ ਵੀ ਜਾਂਦੀ ਹੈ ਗੱਲ।
ਜੀ
ਪਤਾ ਨਹੀਂ ਕਿਸ ਤਰ੍ਹਾਂ ਦੇ ਇਹ, ਮਤਲਬ ਮੇਰਾ ਖਿਆਲ ਹੈ ਇਹ ਕਾਰੋਬਾਰੀ ਨੇ, ਪਰ ਇਹ ਹੈ ਕਿ ਇਹਨਾਂ ਨੇ ਇਹ ਸਮਝ ਲਿਆ ਕਿ ਲੋਕਾਂ ਨੂੰ ਉੱਲੂ ਬਣਾਉਣ ਦੇ ਵਿੱਚ ਸਾਡੇ ਮੁਕਾਬਲੇ 'ਚ ਕੋਈ ਨਹੀਂ। ਇਹ ਉਹ ਪਾਰਟੀ ਹੈ ਜਿਹਨੇ ਬਦਲਾਅ ਲੈ ਕੇ ਆਉਣਾ ਸੀ। ਇਹ ਉਹ ਹੈ ਜਿਹੜੀ ਹਰ ਗੱਲ ਲੋਕਾਂ ਨੂੰ ਪੁੱਛ ਕੇ ਫੋਨ ਤੇ ਸਰਵੇ ਕਰਕੇ ਕਰਦੇ ਸੀ, ਜਿਹੜੇ ਅੱਜ ਆਪਣੇ ਡਰਾਇੰਗ ਰੂਮ 'ਚ ਵਾਪਰੀ ਹੋਈ ਘਟਨਾ ਨੂੰ ਨਹੀਂ ਮੰਨ ਰਹੇ।
ਜੀ।
ਮਤਲਬ ਜਿਹਨਾਂ ਨੇ ਟਰਾਂਸਪੇਰੈਂਸੀ ਲੈ ਕੇ ਆਉਣੀ ਸੀ, ਤੁਸੀਂ ਦੇਖ ਲਓ।
ਤੇ ਬਿਲਕੁਲ ਸਰ, ਜਿਹੜੇ ਘਟਨਾਕ੍ਰਮ ਹੋ ਰਹੇ ਨੇ, ਖਤਰੇ ਦੀਆਂ ਘੰਟੀਆਂ ਇਕੱਲੀਆਂ ਦਿੱਲੀ 'ਚ ਨਹੀਂ ਵੱਜ ਰਹੀਆਂ Aam Aadmi Party ਲਈ, ਪੰਜਾਬ ਵੀ ਇਸ ਤੋਂ ਅਛੂਤਾ ਨਹੀਂ। ਪੰਜਾਬ ਦੇ ਵਿੱਚ ਵੀ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਲਗਾਤਾਰ ਵੱਖ-ਵੱਖ ਜਥੇਬੰਦੀਆਂ ਹੁਣ Aam Aadmi Party ਨੂੰ ਘੇਰਨ ਲੱਗੀਆਂ ਨੇ, ਉਹਨਾਂ ਦੇ ਉਮੀਦਵਾਰਾਂ ਨੂੰ ਘੇਰਨ ਲੱਗੀਆਂ ਨੇ। ਜੇਕਰ ਗੱਲ ਅਸੀਂ ਕਿਸਾਨ ਜਥੇਬੰਦੀ ਦੀ ਕੀਤੀ ਹੈ, ਉਹਨਾਂ ਦੇ ਵੱਲੋਂ ਗਿਆਰਾਂ ਸਵਾਲਾਂ ਦੀ ਇੱਕ ਲਿਸਟ ਹੈ। ਉਹ ਕਹਿੰਦੇ ਵੀ ਜੇ ਸਾਡਾ ਜਵਾਬ ਨਹੀਂ ਦੇਣਗੇ ਤਾਂ ਅਸੀਂ ਵਿਰੋਧ ਕਰਾਂਗੇ। ਅਜੇ ਇਹ ਮਾਮਲਾ ਭਖਣਾ ਹੀ ਸ਼ੁਰੂ ਹੋਇਆਗਾ, ਉਸ ਤੋਂ ਬਾਅਦ ਦੋ ਹੋਰ ਜਥੇਬੰਦੀਆਂ ਡਿਪੂ ਯੂਨੀਅਨਾਂ ਨੇ ਇੱਕ ਸੂਬਾ ਪੱਧਰੀ ਰੈਲੀ ਕੀਤੀ। ਉਹਨਾਂ ਦੇ ਵਿੱਚ ਉਹਨਾਂ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਮਤਾ ਪਾਤਾ ਵੀ ਜੇਕਰ ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਨੂੰ ਮੰਗਾਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਜਿਹਨੇ ਸਾਨੂੰ ਇਹ ਗੱਲ ਕਹੀ ਵੀ ਤੁਹਾਡੇ ਅਸੀਂ ਹੱਕਾਂ ਨੂੰ ਮੰਗਾਂਗੇ, ਜੇ ਉਹ ਹੱਕ ਸਾਡੇ ਨਾ ਦਿੱਤੇ ਗਏ ਅਸੀਂ ਤੇਰਾਂ ਦੇ ਤੇਰਾਂ ਸੀਟਾਂ ਦੇ ਉੱਪਰ ਜਾ ਕੇ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕਰਾਂਗੇ। ਤੇ ਉਧਰੋਂ ਲੁਧਿਆਣੇ ਦੀ ਹੁਣ ਹੋਰ ਜਥੇਬੰਦੀਆਂ ਨੇ ਜਾਂ ਪਰ ਆਪਾਂ ਕਹੀਏ ਕੱਪੜਾ ਵਪਾਰ ਨਾਲ ਜੁੜੇ ਹੋਏ ਜੋ ਵਪਾਰੀ ਨੇ, ਉਦਯੋਗਪਤੀ ਨੇ, ਉਹਨਾਂ ਦੀਆਂ ਵੱਲੋਂ ਵੀ ਇਹ ਕਹਿ ਰਹੇ ਹੁਣ ਵਿਰੋਧ ਸ਼ੁਰੂ ਹੋ ਚੁੱਕੇ ਨੇ। ਕਿਵੇਂ ਦੇਖ ਰਹੇ ਹੋ ਪੰਜਾਬ ਸਰਕਾਰ ਦੀਆਂ ਮੁਸੀਬਤਾਂ ਨੂੰ, ਕਿਵੇਂ ਦੇਖ ਰਹੇ ਹੋ ਕੰਪੇਨ ਕਿਸ ਤਰ੍ਹਾਂ ਚੱਲੇਗੀ? ਕਿਉਂਕਿ ਜੇਕਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਪੰਜਾਬ ਸਰਕਾਰ ਨੂੰ, ਉਹਨਾਂ ਦੇ ਉਮੀਦਵਾਰਾਂ ਨੂੰ ਘੇਰਦੀਆਂ ਨੇ, ਉਹਨਾਂ ਲੀਡਰਾਂ ਨੂੰ ਘੇਰਦੀਆਂ ਨੇ, ਤਾਂ ਕੰਪੇਨ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ, ਕਿੰਨਾ ਵੱਡਾ ਇੰਪੈਕਟ ਆਉਣ ਵਾਲੀਆਂ ਚੋਣਾਂ ਦੇ ਨਤੀਜਿਆਂ ਤੇ ਹੀ ਪੈ ਸਕਦਾ ਹੈ?
ਸੁਖਵਿੰਦਰ ਜੀ ਦੇਖੋ, ਮੈਂ ਇਹ ਸਮਝਦਾ ਵੈਸੇ ਤਾਂ ਇਹ ਇੱਕ ਗੱਲੋਂ ਬਹੁਤ ਪੋਜ਼ੀਟਿਵ ਗੱਲ ਹੈ ਕਿ ਲੋਕ ਜਾਗ ਰਹੇ ਨੇ, ਲੋਕ ਲੀਡਰਾਂ ਨੂੰ ਖੁੱਲ੍ਹ ਨਹੀਂ ਦੇ ਰਹੇ ਝੂਠ ਬੋਲਣ ਦੀ, ਲਾਰੇ ਲਾਉਣ ਦੀ। ਇਹ ਕਿਸਾਨ ਮੋਰਚਾ ਇਫੈਕਟ ਹੈ, ਕਿਸਾਨਾਂ ਨੇ ਤਾਂ ਥਾਂ ਥਾਂ ਕਰਕੇ ਦਿਖਾਲ ਦਿੱਤੀ ਇਹ ਗੱਲ। ਹੁਣ ਤੁਸੀਂ ਲੇਟੈਸਟ ਦੇਖੋ ਨਾ, ਡਿਪੂ ਹੋਲਡਰਸ ਨੇ ਜਿਹੜੇ, ਜਿਹਦੇ ਕਰਕੇ ਕਹਿੰਦੇ ਸੀ ਅਸੀਂ ਅਨਾਜ ਵੰਡਣਾ ਹੈ ਜੀ, ਇਸ ਤਰ੍ਹਾਂ ਕਰਨਾ ਹੈ, ਔਰ ਸੰਗਰੂਰ ਦੇ ਵਿੱਚ ਉਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰਤਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਹੀ ਅਸੀਂ ਵਿਰੋਧ ਵੀ ਕਰਾਂਗੇ, ਕਾਲੇ ਝੰਡੇ ਵੀ ਦਿਖਾਵਾਂਗੇ, ਬਾਈਕਾਟ ਵੀ ਕਰਾਂਗੇ ਇਹਨਾਂ ਵੋਟਾਂ ਦੇ ਵਿੱਚ। ਮਤਲਬ ਇਹ ਬੜੀ ਵੱਡੀ ਗੱਲ ਹੈ ਆਪਣੇ ਆਪ ਦੇ ਵਿੱਚ ਡਿਵੈਲਪਮੈਂਟ ਦੇ ਤੌਰ ਤੇ ਕਿ ਉਹ ਲੋਕ ਜਿਨ੍ਹਾਂ ਦੇ ਸਿਰ ਤੇ ਇਹ ਫੜਾਂ ਮਾਰ ਰਹੇ ਨੇ ਕਿ ਜੀ ਅਸੀਂ ਅਸੀਂ ਤਾਂ ਫਟਾਫਟ ਮਤਲਬ ਅਸੀਂ ਪਹੁੰਚਾ ਰਹੇ ਹਾਂ ਜੀ, ਰਾਸ਼ਨ ਪਹੁੰਚਾ ਰਹੇ ਹਾਂ, ਘਰ ਘਰ ਪਹੁੰਚਾ ਰਹੇ ਹਾਂ, ਅਸੀਂ ਇੱਦਾਂ ਕਰ ਰਹੇ ਹਾਂ। ਔਰ ਇਸੇ ਤਰੀਕੇ ਦੀ ਜਿਹੜੀ ਗੱਲ ਹੈ ਉਹ ਹੌਜ਼ਰੀ ਮਿਲ ਦੇ ਜਿਹੜੇ ਉੱਥੇ ਮਤਲਬ ਹੈਗੇ ਨੇ ਸਮਾਲ, ਜਿਹੜੇ ਬੇਸਿਕਲੀ ਸਕੂਲਾਂ ਦੀਆਂ ਵਰਦੀਆਂ ਪ੍ਰੋਵਾਈਡ ਕਰਦੇ ਸੀ, ਉਹ ਇਹਨਾਂ ਨੇ ਕੀ ਕਰਿਆ ਕਿ ਉਹ ਠੇਕਾ ਦੇ ਦਿੱਤਾ, ਉਹਨੂੰ ਆਊਟਸੋਰਸਿੰਗ ਕਹਿੰਦੇ ਨੇ। ਉਹ ਕਿਸੇ ਨੂੰ ਦੇ ਦਿੱਤਾ, ਉਹ ਆਪਣੀਆਂ ਬਣਾ ਕੇ ਵਰਦੀਆਂ, ਸਰਕਾਰ ਦੀ ਮੋਹਰ ਲੱਗ ਗਈ ਆ ਉਹਦੇ ਉੱਪਰ, ਸਕੂਲ ਵਾਲੇ ਅਪੋਜ਼ ਨਹੀਂ ਕਰ ਸਕਦੇ। ਉਹ ਦੁਕਾਨਦਾਰਾਂ ਦਾ ਜਿਨ੍ਹਾਂ ਨੂੰ ਪਤਾ ਸੀ, ਜਿਨ੍ਹਾਂ ਤੋਂ ਪਹਿਲਾਂ ਟੈਂਡਰ ਲਏ ਜਾਂਦੇ ਸੀ, ਉਹਨਾਂ ਦਾ ਰੁਜ਼ਗਾਰ ਖਤਮ ਹੋਣ ਵਾਲਾ ਹੋ ਗਿਆ, ਇੱਕ ਕਿਸਮ ਦਾ ਰੋਟੀ ਰੋਜ਼ੀ ਰੋਟੀ ਤੇ ਲੱਤ ਮਾਰਤੀ। ਔਰ ਇਹਦੇ 'ਚ ਕਰੋੜਾਂ ਦਾ ਘਪਲਾ ਨਿਕਲੂਗਾ, ਤੁਸੀਂ ਦੇਖਿਓ। ਉਹ ਹੁੰਦਾ ਕੀ ਹੈ ਪਿਛਲੇ ਸਮੇਂ 'ਚ ਜਿਹੜਾ ਦਿੱਲੀ 'ਚ ਵੀ ਹੋਇਆ, ਇਹਨੂੰ ਜਾਂ ਇਹਨੂੰ ਗੁਜਰਾਤ ਮਾਡਲ ਕਹਿ ਸਕਦੇ ਹੋ ਤੁਸੀਂ, ਉਹ ਇਹ ਹੈ ਕਿ ਤੁਸੀਂ ਆਊਟਸੋਰਸਿੰਗ ਕਰਦੇ ਹੋ। ਆਊਟਸੋਰਸਿੰਗ ਕਰਨ ਦੇ ਵਿੱਚ ਕੀ ਹੈ ਕਿ ਪੋਲੀਟੀਸ਼ੀਅਨ ਵੀ ਤੇ ਜਿਹੜਾ ਉਹ ਠੱਗੀ ਮਾਰਨ ਵਾਲਾ ਉਹ ਵੀ, ਇਹ ਇਹ ਬੇਸਿਕਲੀ ਜਿਹੜੀ ਐਕਸਾਈਜ਼ ਪਾਲਿਸੀ ਉਹ ਵੀ ਇਹੀ ਕੰਮ ਹੋਇਆ ਸੀ ਕਿ ਤੁਸੀਂ ਰੇਟ ਇੰਨੇ ਚੱਕ ਦਿਓ, ਲੋਕਾਂ ਨੂੰ ਲੁੱਟ ਲਓ, ਉਸ ਲੁੱਟ ਚੋਂ ਅੱਧਾ ਹਿੱਸਾ ਸਾਨੂੰ ਦੇ ਦਿਓ। ਇਹ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਬਹੁਤ ਇੰਟਰਸਟਿੰਗ, ਮੈਨੂੰ ਕਿਸੇ ਨੇ ਗੁਜਰਾਤ ਮਾਡਲ ਬਾਰੇ ਸੁਣਾਈ ਸੀਗੀ। ਉਹ ਕਹਿੰਦੇ ਜੀ ਵਾਈਟ ਹਾਊਸ ਦੇ ਵਿੱਚ ਕਿਤੇ ਨਾ ਕੋਈ ਰਿਪੇਅਰ ਹੋਣੀ ਸੀ ਤੇ ਉਹਨਾਂ ਨੇ ਅਮਰੀਕਾ ਵਾਲਿਆਂ ਨੇ ਟੈਂਡਰ ਸਾਰੀ ਦੁਨੀਆ ਚੋਂ ਸੱਦੇ, ਜਾਪਾਨੀ ਚਲੇ ਗਏ, ਚੀਨੀ ਚਲੇ ਗਏ, ਆਪਣੇ ਇੰਡੀਅਨ ਵੀ ਗੁਜਰਾਤੀ ਭਾਈ ਹੋਣਾ ਕੋਈ ਚਲਿਆ ਗਿਆ ਹੋਣਾ ਸ਼ਾਇਦ। ਉਹ ਜਦੋਂ ਗਏ ਤਾਂ ਉੱਥੇ ਉਹਨਾਂ ਨੇ ਕੋਈ ਆਪਣੇ ਵਰਕਰ ਲੈ ਕੇ ਗਿਆ, ਕੋਈ ਮਸ਼ੀਨਾਂ ਲੈ ਕੇ ਗਿਆ, ਮਿਣਤੀਆਂ ਗਿਣਤੀਆਂ ਕਰਕੇ ਚੀਨ ਵਾਲੇ, ਜਾਪਾਨ ਵਾਲੇ, ਅਖੀਰ ਚੀਨ ਵਾਲਿਆਂ ਨੇ ਸਾਰੀ ਗਿਣਤੀ ਮਿਣਤੀ ਕਰਕੇ ਇੱਕ ਇੱਕ ਇੰਚ ਦੀ ਉਹਨਾਂ ਨੇ ਕਿਹਾ ਕਿ ਜੇ ਅਸੀਂ ਸੱਤ ਰੁਪਈਏ ਸਕੁਅਰ ਫੁੱਟ ਕਰਾਂਗੇ, ਸੱਤ ਡਾਲਰ। ਤੇ ਜਿਹੜਾ ਇੰਡੀਅਨ ਸੀਗਾ ਬੰਦਾ ਆਪਣਾ ਗਿਆ ਹੋਇਆ, ਉਹ ਕਹਿੰਦਾ ਬਾਅਦ ਦੇ ਵਿੱਚ ਜਦੋਂ ਸਾਰਾ ਕੁਛ ਤੈਅ ਹੋਣ ਵਾਲਾ ਸੀ, ਉਹਨੂੰ ਜਿਹੜਾ ਮੇਨ ਬੰਦੇ ਜਿਹਨੇ ਆਰਡਰ ਦੇਣਾ ਸੀ ਉਹਨੂੰ ਕਹਿੰਦਾ ਇੱਦਾਂ ਕਰੋ, ਜਿਹੜਾ ਚੀਨ ਵਾਲੇ ਕਹਿੰਦੇ ਨੇ ਵੀ ਤੁਸੀਂ ਇਹ ਮੈਨੂੰ ਦੇ ਦਿਓ ਠੇਕਾ ਇਹਦਾ, ਆਊਟਸੋਰਸ ਮੈਨੂੰ ਕਰ ਦਿਓ, ਮੈਂ ਤੁਹਾਨੂੰ ਚੌਦਾਂ ਡਾਲਰ 'ਚ ਕਰਕੇ ਦੇ ਦਊਂ, ਜਿਹੜਾ ਉਹ ਸੱਤ 'ਚ ਕਹਿ ਰਹੇ ਨੇ।
ਉਹ ਕਹਿੰਦਾ ਵੀ ਤੇਰਾ ਦਿਮਾਗ ਖਰਾਬ ਹੋਇਆ, ਤੂੰ ਕੀ ਗੱਲਾਂ ਕਰ ਰਿਹਾ ਹੈ? ਤੇ ਉਹ ਕਹਿੰਦਾ ਵੀ ਗੱਲ ਇਹ ਆ, ਆਪਾਂ ਕੰਮ ਤਾਂ ਕਹਿੰਦਾ ਚੀਨ ਵਾਲੇ ਤੋਂ ਕਰਾ ਲਾਂਗੇ, ਤੇ ਉੱਪਰ ਵਾਲਾ ਜਿਹੜਾ ਸੱਤ ਹੈ ਉਹ ਆਪਣਾ ਦੋਨੋਂ ਦਾ ਅੱਧਾ ਅੱਧਾ। ਅਸਲ 'ਚ ਇਹ ਮਾਡਲ ਹੈ ਉਹ ਬਿਜ਼ਨਸ ਦਾ। ਸੋ ਇਸ ਕਰਕੇ ਡਿਪੂਆਂ ਵਾਲੇ ਵੀ, ਹੌਜ਼ਰੀ ਵਾਲੇ ਵੀ, ਸਾਰੇ ਦੇ ਸਾਰੇ ਮਤਲਬ ਹੁਣ ਉੱਠ ਖੜੇ ਹੋਏ ਨੇ ਗੱਲ ਦੇ ਨਾਲ। ਅੱਛਾ, ਅਲਟੀਮੇਟ ਇਹਦੇ 'ਚ ਭੁਗਤਦਾ ਕੌਣ ਹੈ? ਭੁਗਤਦਾ ਹੈਗਾ ਐਂਡ ਯੂਜ਼ਰ। ਸਾਨੂੰ ਲੱਗਦਾ ਹੁੰਦਾ ਵੀ ਕਿਤੇ ਹੋਰ ਠੱਗੀ ਵੱਜ ਰਹੀ ਹੈ, ਅਸਲ ਦੇ ਵਿੱਚ ਉਹ ਸਾਡੇ ਤੱਕ ਹੀ ਆਉਣੀ ਹੁੰਦੀ ਹੈ, ਸਾਡੀ ਜੇਬ ਚੋਂ ਹੀ ਨਿਕਲ ਕੇ ਜਾਣਾ ਹੁੰਦਾ ਸਮਾਨ। ਪਰ ਇਹ ਹੈ ਕਿ ਕਿਸਾਨ ਮੋਰਚੇ ਦਾ ਇੱਕ ਅਸਰ ਹੋਇਆ ਕਿ ਉਹਨਾਂ ਨੇ ਥਾਂ ਥਾਂ ਦੇ ਉੱਪਰ ਵਿਰੋਧ ਕਰਕੇ ਲੋਕਾਂ ਨੂੰ ਇਹ ਗੱਲ ਜਚਾ ਦਿੱਤੀ, ਇੱਕ ਐਜੂਕੇਟ ਕਰਤਾ ਕਿ ਡੈਮੋਕ੍ਰੇਸੀ ਹੁੰਦੀ ਕੀ ਹੈ, ਲੋਕਤੰਤਰ ਹੁੰਦਾ ਕੀ ਹੈ, ਤੇ ਲੋਕਾਂ ਦਾ ਹੱਕ ਹੈ ਕਿ ਪੁੱਛ ਸਕਣ ਉਹਨਾਂ ਨੂੰ। ਔਰ ਇਸ ਕਰਕੇ ਹੁਣ ਮੇਰਾ ਖਿਆਲ ਉਹ ਡਿਪੂਆਂ ਵਾਲੇ ਵੀ, ਤੁਹਾਡੇ ਹੌਜ਼ਰੀ ਵਾਲੇ ਵੀ ਉਹ ਅੱਗੇ ਮੈਦਾਨ 'ਚ ਆ ਗਏ ਨੇ। ਪਰ Aam Aadmi Party ਲਈ ਇਹ ਬੜੀ ਮੁਸ਼ਕਿਲ ਗੱਲ ਹੈ। ਹਾਲਾਂਕਿ ਡੈਮੋਕ੍ਰੇਸੀ ਲਈ ਚੰਗੀ ਗੱਲ ਹੈ, ਪਰ ਸਰਕਾਰ ਦੇ ਲਈ ਤੇ ਪੋਲੀਟੀਸ਼ੀਅਨਾਂ ਦੇ ਲਈ ਮੇਰਾ ਖਿਆਲ ਹੈ ਇਹ ਬਹੁਤ ਹੀ ਗੁੰਝਲਦਾਰ ਮਾਮਲਾ ਹੈ।
ਜੀ, ਤੇ ਸਰ ਇੰਪੈਕਟ ਕਿਵੇਂ ਲੱਗ ਰਿਹਾ ਤੁਹਾਨੂੰ ਵੀ ਜੇ ਕੰਪੇਨ ਸਹੀ ਤਰੀਕੇ ਨਾਲ ਨਹੀਂ ਹੋਊਗੀ? ਕਿਉਂਕਿ ਜਿਵੇਂ ਗਿਆਰਾਂ ਸਵਾਲ ਆਪਾਂ ਕਿਸਾਨਾਂ ਦੀ ਗੱਲ ਕਰੀਏ, ਸ਼ਾਇਦ ਉਹਨਾਂ ਦਾ ਜਵਾਬ ਮੁੱਖ ਮੰਤਰੀ ਤੱਕ ਨਹੀਂ ਹੈ, ਨਹੀਂ ਦੇ ਸਕਦੇ, ਆਮ ਉਮੀਦਵਾਰਾਂ ਦੀ ਗੱਲ ਬਹੁਤ ਦੂਰ ਹੈ। ਤੇ ਦੂਸਰੇ ਪਾਸੇ ਜਿਵੇਂ ਹੁਣ ਹੌਜਰੀ ਵਾਲੇ ਕਹਿ ਰਹੇ ਨੇ ਜਾਂ ਫਿਰ ਡਿਪੂ ਵਾਲੇ ਕਹਿ ਰਹੇ ਨੇ, ਜੇਕਰ ਉਹ ਵੀ ਸਰਕਾਰ ਦੇ ਖਿਲਾਫ ਲਾਮਬੰਦੀ ਸ਼ੁਰੂ ਕਰਦੇ, ਘੇਰਾਬੰਦੀ ਸ਼ੁਰੂ ਕਰਦੇ ਨੇ, ਤਾਂ ਆਉਣ ਵਾਲੀ ਇਲੈਕਸ਼ਨ ਤੇ Aam Aadmi Party ਲਈ ਕਿੰਨੀਆਂ ਵੱਡੀਆਂ ਮੁਸੀਬਤਾਂ ਲੱਗ ਰਹੀਆਂ ਨੇ?
ਵੱਡੀ ਮੁਸੀਬਤ ਹੈ ਜੀ। ਦੇਖੋ, ਗੱਲ ਇਹ ਹੈ ਕਿ ਬੀਜੇਪੀ ਤੋਂ ਬਾਅਦ ਬੀਜੇਪੀ ਨੇ ਤਾਂ ਇੱਕ ਕਿਸਮ ਦੀ ਹਾਰ ਮੰਨ ਲਈ ਹੈ, ਜਿਸ ਤਰ੍ਹਾਂ ਉਹ ਗਾਲਾਂ ਹੀ ਕੱਢਣ ਲੱਗ ਗਏ ਨੇ, ਹੰਸਰਾਜ ਹੰਸ ਹੋਰੀਂ ਧਮਕੀਆਂ ਦੇਣ ਲੱਗ ਗਏ ਨੇ ਉਸ ਤਰੀਕੇ ਦੇ ਨਾਲ। ਬੀਜੇਪੀ ਤੋਂ ਬਾਅਦ ਸੈਕੰਡ ਇਹ Aam Aadmi Party ਹੈ ਜਿਹਦਾ ਗਰਾਊਂਡ ਪੱਧਰ ਦੇ ਉੱਪਰ ਬੜੇ ਜ਼ੋਰ ਸ਼ੋਰ ਦੇ ਨਾਲ ਵਿਰੋਧ ਹੋ ਰਿਹਾ। ਔਰ ਇਹ ਚਾਹੇ ਐਵੇਂ ਇੱਧਰੋਂ ਉੱਧਰੋਂ ਫੜ ਕੇ ਰੋਡ ਸ਼ੋਅ ਜੋ ਮਰਜ਼ੀ ਕਰੀ ਜਾਣ, ਉੱਥੇ ਲੋਕ ਕੁੱਟਣੇ ਪੈ ਰਹੇ ਨੇ ਰੋਡ ਸ਼ੋਆਂ ਦੇ ਉੱਪਰ। ਸੋ ਉਹ ਮੇਰਾ ਖਿਆਲ ਇਹ ਹੈ ਕਿ ਵੋਟਾਂ ਦੇ ਵਿੱਚ ਲੋਕ ਜੇ ਉਹਨਾਂ ਨੇ ਇਹਨਾਂ ਦੇ ਕਹੇ ਤੋਂ ਉਹਨਾਂ ਨੇ ਅਕਾਲੀਆਂ ਕਾਂਗਰਸੀਆਂ ਨੂੰ ਸਜ਼ਾ ਦਿੱਤੀ ਸੀ, ਤਾਂ ਇਹਨਾਂ ਨੂੰ ਕਿਹੜਾ ਬਖਸ਼ਣਗੇ? ਉਹੀ ਲੋਕ ਨੇ ਨਾ ਆਖਰਕਾਰ, ਇੰਨੇ ਇੰਨੀ ਜਲਦੀ ਤਾਂ ਨਹੀਂ ਸੌਂ ਜਾਂਦੇ ਲੋਕ। ਸੋ ਮੇਰਾ ਖਿਆਲ ਹੈ ਮੁਸ਼ਕਲਾਂ ਵੱਧ ਰਹੀਆਂ ਨੇ ਔਰ ਇਹਦਾ ਵੋਟਾਂ ਤੇ ਮਾੜਾ ਇੰਪੈਕਟ ਪਊਗਾ Aam Aadmi Party.
ਜੀ। ਸੋ ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਲਖਵਿੰਦਰ ਜੀ, ਸਰੋਤਿਆਂ ਦਰਸ਼ਕਾਂ ਦਾ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਡੇ ਕਮੈਂਟ ਸਾਡੇ ਲਈ ਬਹੁਤ ਕੀਮਤੀ ਨੇ ਤੇ ਸਾਡੇ ਪ੍ਰੋਗਰਾਮ ਨੂੰ ਸੁਧਾਰਨ ਦੇ ਵਿੱਚ ਸਹਾਈ ਹੁੰਦੇ ਨੇ। ਅਗਲੇ ਪ੍ਰੋਗਰਾਮ 'ਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।